ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ 2/9/2025 ਦਿਨ ਮੰਗਲਵਾਰ ਹੈ। ਸਾਧ ਸੰਗਤ ਜੀ, ਪਿੰਡ ਸੰਘੇੜੇ ਤੋਂ ਬੋਲਦਾ ਮੈਂ, ਡਿਸਟ੍ਰਿਕਟ ਮੋਗਾ ਤੇ ਪਿੰਡ ਸੰਘੇੜਾ, ਹਲਕਾ ਧਰਮਕੋਟ ਆ ਸਾਡਾ। ਸਾਧ ਸੰਗਤ ਜੀ, ਜਿਵੇਂ ਅਸੀਂ ਅੱਗੇ ਪਹਿਲਾਂ ਵੀ ਮੈਂ ਪਾਉਂਦਾ ਰਿਹਾ ਵੀਡੀਓ, 21 ਤਰੀਕ ਤੋਂ ਪਾਉਣ ਲੱਗਾ ਮੈਂ। ਤਾਂ ਉਦੋਂ ਦਾ ਹੀ ਜਿਹੜਾ ਪਾਣੀ ਹੈ ਸਤਲੁਜ ਦਰਿਆ ਦਾ ਵਧੀ ਜਾਂਦਾ, ਵਧੀ ਜਾਂਦਾ। ਆਹ ਦੇਖੋ ਸਾਡੇ ਅੱਜ ਕਮਰਿਆਂ ਦੇ ਵਿੱਚ ਹਾਲਾਤ ਦੇਖੋ। ਸਮਾਨ ਅਸੀਂ ਸਾਰਾ ਜਿਹੜਾ ਟਰਾਲੀ ਤੇ ਲੱਦ ਕੇ ਅੰਦਰ ਸ਼ੈੱਡ 'ਚ ਖੜ੍ਹਾ ਕਰਤਾ, ਮੰਜੇ ਖੜ੍ਹੇ ਕਰਤੇ ਸਾਰੇ ਟੰਗ ਤੇ ਆ, ਉਹ ਵੀ ਚੋਈ ਜਾਂਦਾ ਸ਼ੈੱਡ ਵੀ। ਕਮਰੇ ਸਾਰੇ ਤੁਹਾਨੂੰ ਦਿਖਾਉਣੇ ਆ, ਸਾਰੇ ਚੋਈ ਜਾਂਦੇ ਆ। ਤੇ ਇੱਕ ਬੇਨਤੀ ਮੈਂ ਕਰਦਾ ਤੁਹਾਨੂੰ ਸਾਧ ਸੰਗਤ ਜੀਓ, ਪਾਣੀ ਦੇ ਕਾਰਨ ਸਾਡਾ ਬਹੁਤ ਨੁਕਸਾਨ ਹੋ ਗਿਆ, ਹਰ ਵਾਰੀ ਹੋਈ ਜਾਂਦਾ। ਤਾਂ ਅਸੀਂ ਕੋਸ਼ਿਸ਼ ਇਹ ਨਿੱਕੀ ਜਿਹੀ ਕੀਤੀ ਹੈ ਕਿ ਸਾਡਾ ਚੈਨਲ ਬਣਾਇਆ, ਉੱਤੇ ਸਬਸਕ੍ਰਾਈਬ ਸਾਡੇ ਚੈਨਲ ਨੂੰ ਕਰ ਲਓ ਤੇ ਫੋਲੋ ਕਰਿਆ ਕਰੋ, ਨਾਲੇ ਕਮੈਂਟ ਕਰਿਆ ਕਰੋ ਕਿ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਕਿ ਸਾਨੂੰ ਸੁਖੀ ਸ਼ਾਂਤੀ ਰੱਖੇ ਪਰਮਾਤਮਾ। ਚਲੋ ਝੋਨਾ ਤਾਂ ਸਾਡਾ ਮਰ ਗਿਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਨੂੰ ਕਮੈਂਟ ਕਰੋ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਆ, ਤੇ ਅਸੀਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਹਾਂਗੇ। ਤੇ ਆਓ ਤੁਹਾਨੂੰ ਮੈਂ ਸਾਰੇ ਕਮਰੇ ਦਿਖਾਵਾਂ, ਸਾਡੇ ਪਾਣੀ ਕਮਰਿਆਂ ਦੇ ਵਿੱਚ ਕਿਵੇਂ ਤੁਰਿਆ ਫਿਰਦਾ। ਰਾਤ ਦੀ ਬਾਰਿਸ਼ ਪਈ ਜਾਂਦੀ ਆ, ਸਾਰੀ ਰਾਤ ਬਾਰਿਸ਼ ਹੋਈ ਆ, 88 ਵਾਲੇ ਹਾਲਾਤ ਹੋ ਗਏ ਆ। ਆਹ ਵੇਖੋ ਸਾਡੇ ਕਮਰਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਪਾਣੀ ਫਿਰਦਾ ਹੈ ਜੀ। ਸਮਾਨ ਅਸੀਂ ਪਾਣੀ ਦੇ ਵਿੱਚੋਂ ਕੱਢਿਆ, ਜਦੋਂ ਪਾਣੀ ਆ ਗਿਆ ਸਾਰਾ ਖਰਾਬ ਹੋ ਗਿਆ, ਫਰਨੀਚਰ ਸਾਡੇ ਸਾਰੇ ਖਰਾਬ ਹੋ ਗਏ। ਆਹ ਅਲਮਾਰੀਆਂ ਹੁਣ ਪਈਆਂ ਆ, ਅੰਦਰ ਖਰਾਬ ਨੇ। ਆਹ ਦੇਖੋ ਅਲਮਾਰੀਆਂ ਖਾਲੀ ਕਰਤੀਆਂ ਅਸੀਂ, ਸਾਰਾ ਸਮਾਨ ਉਵੇਂ ਵਿੱਚ ਪਿਆ, ਅਲਮਾਰੀਆਂ ਉਵੇਂ ਪਈਆਂ ਵਿੱਚ। ਤਾਂ ਬਹੁਤ ਪਰੇਸ਼ਾਨੀ ਹੈ। ਪਾਣੀ, ਅਸੀਂ ਕੋਠੇ ਤੇ ਜਾ ਕੇ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਹਾਂ। ਹੁਣ ਅਸੀਂ ਕੋਠੇ ਤੇ ਆ ਗਏ ਹਾਂ ਉੱਪਰ ਕਮਰੇ ਤੇ, ਤੇ ਅਸੀਂ ਉੱਪਰ ਆਹ ਸਮਾਨ ਜਿਹੜਾ ਸੁੱਟਿਆ ਸਾਰਾ ਇੱਧਰ। ਹਾਂ, ਆਹ ਸਾਰਾ ਪਾਣੀ ਪਾਣੀ ਜਾਂਦੇ ਕੋਠੇ। ਆਹ ਪਾਣੀ ਪਾਣੀ। ਆਹ ਮੇਰੇ ਬ੍ਰਦਰ ਦਾ ਘਰ ਆ, ਇੱਧਰ ਵੀ ਪਾਣੀ ਪੈ ਗਿਆ।
ਆਹ ਸਾਰੇ ਹੀ ਪਾਣੀ ਹੀ ਪਾਣੀ, ਉਹ ਅੱਗੇ ਪਾਣੀ ਹੈ। ਚਲੋ ਇੱਥੇ ਕੋਠਿਆਂ ਦਾ, ਕਮਰਿਆਂ ਦਾ ਓਹਲਾ ਹੈਗਾ। ਤੁਹਾਨੂੰ ਅਸੀਂ ਇਸ ਤੋਂ ਬਾਅਦ ਸ਼ਾਮਾਂ ਨੂੰ ਅਪਡੇਟ ਸਾਰੀ ਦਿਖਾਵਾਂਗੇ, ਪਾਣੀ ਉਧਰ ਜਾ ਕੇ ਦਿਖਾਵਾਂਗੇ, ਬੇੜੀ ਤੇ ਜਾ ਕੇ। ਤੇ ਆਹ ਦੇਖ ਲਓ, ਸਾਰੇ ਇੱਧਰ ਨੂੰ ਪਾਣੀ ਹੀ ਪਾਣੀ, ਬਾਰਿਸ਼ ਹੋ ਗਈ ਹੈ। ਤਾਂ ਤੁਸੀਂ ਇੱਕ ਛੋਟਾ ਜਿਹਾ ਕੰਮ ਕਰਨਾ ਹੈ, ਖਰਚਾ ਨਹੀਂ ਹੋਣਾ। ਤੇ ਸਾਡਾ ਜਿਹੜਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰਨਾ ਹੈ। ਮੈਂ ਫੇਰ ਬੇਨਤੀ ਦੁਬਾਰਾ ਦੁਬਾਰਾ ਕਰ ਰਿਹਾ, ਤਾਂ ਫੋਲੋ ਕਰਨਾ ਅਤੇ ਕਮੈਂਟ ਕਰਨੇ ਆ, ਸ਼ੇਅਰ ਵੀ ਕਰਨਾ ਤੇ ਕਮੈਂਟ ਕਰਨਾ ਵੀ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।